ਜੇਕਰ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਗਾਲਾਂ, ਧੱਕੇ ਮੁੱਕੇ ਤੇ ਸਭ ਕੁਝ ਸਹਿਣਾ ਆਉਣਾ ਚਾਹੀਦਾ ਹੈ, ਤਾਂ ਹੀ ਤੁਹਾਡੀ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ ਤੇ ਮੇਰੇ ਨਾਲ ਨੇ ਗੁਰਸ਼ਰਨ। ਗੁਰਸ਼ਰਨ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਪ੍ਰਦੀਪ ਜੀ।
ਅੱਜ ਆਪਾਂ ਗੱਲ ਕਰਾਂਗੇ ਵਿਚਾਰਾਂ ਤੇ। ਵਿਚਾਰ ਜੋ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਇਹ ਵਿਚਾਰ ਸਾਨੂੰ ਚੰਗੇ ਤੇ ਮਾੜੇ ਪਾਸੇ ਲੈ ਕੇ ਜਾਂਦੇ ਨੇ। ਜਦੋਂ ਮਹਿਸੂਸ ਹੋਵੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਰੁਕ ਗਏ ਹਾਂ, ਠਹਿਰਾਵ ਆ ਗਿਆ, ਤਾਂ ਸਾਨੂੰ ਇਸ ਦੇ ਲਈ ਮਾੜਾ ਨਹੀਂ ਸੋਚਣਾ ਚਾਹੀਦਾ, ਸਾਨੂੰ ਚੰਗਾ ਸੋਚਣਾ ਚਾਹੀਦਾ, ਕਿਉਂਕਿ ਕਹਿੰਦੇ ਨੇ ਜਦੋਂ ਹਨੇਰਾ ਆ ਜਾਵੇ ਤਾਂ ਉਸ ਤੋਂ ਬਾਅਦ ਚਾਨਣਾ ਜ਼ਰੂਰ ਹੁੰਦਾ ਹੈ। ਸੋ ਮੈਨੂੰ ਗੁਰਸ਼ਰਨ ਇਸ ਚੀਜ਼ ਤੇ ਲੱਗਦਾ ਹੈ ਕਿ ਸਾਨੂੰ ਕਿਤੇ ਨਾ ਕਿਤੇ ਕਈ ਵਾਰ ਐਦਾਂ ਹੁੰਦਾ ਹੈ ਕਿ ਅਸੀਂ ਬਹੁਤੀ ਚੀਜ਼ ਦੇ ਵਿੱਚ ਫਸ ਜਾਂਦੇ ਹਾਂ, ਬਹੁਤੇ ਵਿਚਾਰਾਂ ਦੇ ਵਿੱਚ ਫਸ ਜਾਂਦੇ ਹਾਂ ਜਾਂ ਫਿਰ ਜ਼ਿੰਦਗੀ ਦੀ ਉਸ ਦੌੜ ਦੇ ਵਿੱਚ ਉਲਝ ਜਾਂਦੇ ਹਾਂ ਕਿ ਸਾਨੂੰ ਨਹੀਂ ਸਮਝ ਆਉਂਦੀ ਕਿ ਅਸੀਂ ਕਿਹੜੇ ਰਾਹ ਨੂੰ ਜਾਈਏ, ਹਨਾ? ਪਰ ਇੱਥੇ ਠਹਿਰਾਵ ਦੀ ਵੀ ਲੋੜ ਆ। ਠਹਿਰਾਵ ਹੀ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਚੰਗੀ ਦਿਸ਼ਾ ਵੀ ਦਿਖਾ ਸਕਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਹਨੇਰੇ ਤੋਂ ਬਾਅਦ ਜਿਵੇਂ ਚਾਨਣਾ ਜ਼ਰੂਰ ਆਉਂਦਾ ਹੈ, ਤਾਂ ਠਹਿਰਾਵ ਤੋਂ ਬਾਅਦ ਵੀ ਤੁਹਾਡੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਜ਼ਰੂਰ ਚੰਗਾ ਹੋਵੇਗਾ। ਤਾਂ ਤੁਹਾਨੂੰ ਕੀ ਲੱਗਦਾ ਹੈ ਇਸ ਚੀਜ਼ ਤੇ?
ਠਹਿਰਾਵ ਦੀ ਗੱਲ ਕੀਤੀ ਹੈ ਪ੍ਰਦੀਪ। ਜਦੋਂ ਠਹਿਰਾਵ ਆਉਂਦਾ ਹੈ ਨਾ, ਇੱਕ ਉਹਦੇ ਵਿੱਚ ਇੱਕ ਚਿੰਤਾ ਵਾਲਾ ਚੁੱਪ ਦੀ ਗੱਲ ਹੁੰਦੀ। ਜਦੋਂ ਕਿਸੇ ਗੱਲ ਦਾ ਠਹਿਰਾਵ ਆਉਂਦਾ ਤਾਂ ਵਿਅਕਤੀ ਚੁੱਪ ਹੋ ਜਾਂਦਾ। ਹੁਣ ਇਹ ਚੁੱਪ ਨਾ ਅੱਗੇ ਦੋ ਕਾਰਨਾਂ ਕਰਕੇ ਆਉਂਦੀ ਹੈ ਜ਼ਿਆਦਾਤਰ। ਇੱਕ ਤਾਂ ਬੰਦਾ ਉਦੋਂ ਚੁੱਪ ਹੋ ਜਾਏਗਾ ਜਦੋਂ ਉਸਨੂੰ ਸਭ ਕੁਝ ਮਿਲ ਗਿਆ ਤੇ ਉਹ ਸੰਤੁਸ਼ਟ ਹੋ ਕੇ ਬੈਠ ਗਿਆ। ਉਹ ਚੁੱਪ ਅਤੇ ਠਹਿਰਾਵ ਬੰਦਾ ਮਾਣਦਾ ਹੈ, ਉਹਨੂੰ ਇੰਜੋਏ ਕਰਦਾ ਹੈ। ਤੇ ਦੂਸਰੀ ਚੁੱਪ ਉਹ ਹੈ ਜਦੋਂ ਉਸਨੂੰ ਕੁਝ ਮਿਲਿਆ ਨਹੀਂ, ਉਹ ਫਿਕਰਾਂ ਦੇ ਵਿੱਚ ਆ ਤੇ ਚੁੱਪ ਹੋ ਗਿਆ, ਅੰਦਰ ਹੀ ਸੁੰਗੜ ਕੇ ਬੈਠ ਗਿਆ। ਇਹ ਹੋ ਗਈ ਚਿੰਤਾ ਵਾਲਾ ਠਹਿਰਾਵ। ਹੁਣ ਜਿੱਦਾਂ ਤੋਂ ਤੁਸੀਂ ਸੰਤੁਸ਼ਟ ਹੋ ਤੇ ਰੁਕੇ ਹੋਏ ਹੋ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਕਿਉਂਕਿ ਅੱਗੇ ਕੁਛ ਨਾ ਕੁਛ ਤੁਹਾਨੂੰ ਦਿਖ ਜਾਣਾ ਹੈ, ਮਨ ਸ਼ਾਂਤ ਹੈ, ਸਭ ਕੁਝ ਮਿਲ ਚੁੱਕਿਆ ਹੈ, ਸੰਤੁਸ਼ਟੀ ਤੁਹਾਡੇ ਅੰਦਰ ਹੈ ਤੇ ਹੁਣ ਤੁਸੀਂ ਜਿਹੜੇ ਵੀ ਰਾਹ ਨੂੰ ਇਸ ਤੋਂ ਬਾਅਦ ਅਪਣਾਓਗੇ ਤਾਂ ਉਹ ਚੰਗਾ ਹੀ ਹੋਏਗਾ। ਪਰ ਜੇ ਤੁਹਾਡੇ ਮਨ ਦੇ ਵਿੱਚ ਕੋਈ ਦੁੱਖ ਤਕਲੀਫ ਹੈ, ਕਿਸੇ ਟੈਨਸ਼ਨ ਦੇ ਕਾਰਨ ਤੁਸੀਂ ਚੁੱਪ ਹੋ ਕੇ ਬੈਠ ਗਏ ਹੋ, ਤਾਂ ਇਹ ਤੁਹਾਨੂੰ ਨਿਘਾਰ ਵੱਲ ਲੈ ਕੇ ਜਾਏਗਾ। ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਮਾਣ ਕੇ ਆਪਾਂ ਨਾ ਜ਼ਿੰਦਗੀ ਨੂੰ ਇੰਜੋਏ ਕਰ ਸਕਦੇ ਹਾਂ। ਵੈਸੇ ਤੁਸੀਂ ਦਿਨ ਅਤੇ ਰਾਤ ਦੀ ਗੱਲ ਕੀਤੀ ਹੈ ਕਿ ਰਾਤ ਜੇ ਆਈ ਹੈ ਤਾਂ ਦਿਨ ਵੀ ਇੱਕ ਦਿਨ ਆਊਗਾ, ਪਰ ਇਹਨਾਂ ਚੀਜ਼ਾਂ ਨੂੰ ਦੇਖਣਾ ਤੇ ਮੰਨਣਾ ਹੀ ਛੱਡਤਾ ਆਪਣੇ ਲੋਕਾਂ ਨੇ। ਜੇ ਆਪਾਂ ਵੀ ਦੇਖੀਏ ਤਾਂ ਕਿਵੇਂ ਇੱਕਦਮ ਇੱਕ ਬੱਚੇ ਦੇ ਵੱਲੋਂ ਸੋਚ ਕੇ ਦੇਖਿਆ ਜਾਵੇ, ਉਹ ਦੇਖੇਗਾ ਕਿ ਹੁਣ ਸੂਰਜ ਚੜ੍ਹਿਆ ਹੋਇਆ, ਸਾਰਾ ਕੁਝ ਦਿਖ ਰਿਹਾ, ਸਾਰੇ ਕਿਤੇ ਰੰਗ ਬਰੰਗੇ ਫੁੱਲ, ਪੱਤੇ, ਲੋਕ, ਚਾਨਣਾ, ਪੰਛੀ ਸਭ ਉੱਡ ਰਹੇ ਨੇ ਤੇ ਇੱਕਦਮ ਰਾਤ ਹੋ ਗਈ ਤੇ ਰਾਤ ਨੂੰ ਸਭ ਕੁਝ ਸ਼ਾਂਤ ਹੋ ਗਿਆ ਤੇ ਸਾਰਾ ਕੁਝ ਦਿਖਾਈ ਦੇਣਾ ਬੰਦ ਹੋ ਗਿਆ, ਕਾਲਾ ਕਾਲਾ ਹੀ ਦਿਖ ਰਿਹਾ। ਹੁਣ ਰਾਤ ਤੋਂ ਬਾਅਦ ਜਦੋਂ ਸਵੇਰ ਹੁੰਦੀ ਹੈ, ਇੱਕ ਬੱਚਾ ਇਹਨੂੰ ਬੜੇ ਅਚੰਭੇ ਦੇ ਨਾਲ ਦੇਖਦਾ ਹੈ ਕਿ ਕਿੰਨੀ ਵਧੀਆ ਗੱਲ ਹੋ ਗਈ, ਇਹ ਤਾਂ ਸਾਰਾ ਹਨੇਰਾ ਛੱਟ ਗਿਆ। ਹੁਣ ਇਹ ਚੀਜ਼ਾਂ ਦਾ ਸਾਨੂੰ ਵੀ ਪਤਾ ਹੈ ਕਿ ਰਾਤ ਤੋਂ ਬਾਅਦ ਦਿਨ ਹੋਣੀ ਹੈ, ਪਰ ਅਸੀਂ ਇਹਨੂੰ ਮੰਨਣਾ ਛੱਡਤਾ।
ਹਰੇਕ ਦੇ ਲਈ ਰਾਤ ਤੋਂ ਬਾਅਦ ਦਿਨ ਹੋ ਰਹੀ ਹੈ, ਆਪਾਂ ਉਹਨੂੰ ਦੇਖਣਾ ਛੱਡਤਾ। ਆਪਾਂ ਸਨਸੈਟ ਪੁਆਇੰਟ ਤਾਂ ਜ਼ਰੂਰ ਬਣਾ ਲਏ ਨੇ ਕਿ ਅਸੀਂ ਜਾ ਕੇ ਦੇਖ ਲੈਂਦੇ ਹਾਂ ਸੂਰਜ ਡੁੱਬ ਰਿਹਾ ਹੈ, ਸੂਰਜ ਸਨਰਾਈਜ਼ ਹੋ ਰਿਹਾ, ਸਨਸੈਟ ਹੋ ਰਿਹਾ, ਪਰ ਤੁਸੀਂ ਇਹ ਦੇਖੋ ਨਾ ਕਿੰਨੇ ਪਿਆਰੀ ਗੱਲ ਹੈ ਇਹ ਕਿ ਇੱਕ ਰਾਤ ਤੋਂ ਬਾਅਦ ਦਿਨ ਆ ਰਿਹਾ ਹੈ। ਹੁਣ ਇਹੋ ਜਿਹੀ ਸੋਚ ਲੈ ਕੇ ਜੇ ਆਪਾਂ ਚੱਲਾਂਗੇ ਤਾਂ ਆਪਾਂ ਕਦੇ ਨਿਰਾਸ਼ਾ ਹੋ ਹੀ ਨਹੀਂ ਸਕਦੇ। ਆਪਾਂ ਨੂੰ ਉਹ ਵਿਚਾਰ ਆ ਹੀ ਨਹੀਂ ਸਕਦੇ ਵੀ ਇਹ ਕੀ ਹੋ ਗਿਆ। ਹੁਣ ਜਿਹੜੀ ਸਾਡੇ ਚੁੱਪ ਜਿਹੜੀ ਪਸਰੀ ਹੈ, ਜਿਹੜਾ ਇੱਕ ਠਹਿਰਾਵ ਆਇਆ, ਤੁਸੀਂ ਕਿਹਾ ਇੱਕ ਸੰਤੁਸ਼ਟੀ ਦੇ ਕਾਰਨ ਆਇਆ ਹੋਇਆ ਠਹਿਰਾਵ ਹੈ, ਤਾਂ ਯਕੀਨਨ ਤੁਸੀਂ ਅਗਲੀ ਪੌੜੀ ਜਿਹੜੀ ਚੜੋਗੇ ਉਹ ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ, ਤੁਹਾਨੂੰ ਸਫਲਤਾ ਵੱਲ ਹੀ ਲੈ ਕੇ ਜਾਊਗੀ, ਕਿਉਂਕਿ ਤੁਸੀਂ ਖੁਦ ਸ਼ਾਂਤ ਹੋ। ਉਹ ਰਸਤਾ ਕਿਤੇ ਵੀ ਖੁੱਲਦਾ ਹੋਵੇ ਜਾ ਕੇ, ਜਿਵੇਂ ਹੁੰਦਾ ਨੇ ਨਾ ਕਿ ਤਹਿਖਾਨੇ ਬਣੇ ਹੋਏ ਨੇ, ਸੱਤ ਚਾਬੀਆਂ ਲਾਈਆਂ ਤੇ ਅੱਗੇ ਜਾ ਕੇ ਪਤਾ ਨਹੀਂ ਕਿੱਥੋਂ ਨਿਕਲਣਾ। ਪਰ ਜਦੋਂ ਤੁਹਾਡੇ ਅੰਦਰ ਸ਼ਾਂਤੀ ਹੈ ਨਾ ਔਰ ਤੁਸੀਂ ਸੰਤੁਸ਼ਟ ਹੋ ਆਪਣੇ ਕੀਤੇ ਹੋਏ ਕੰਮਾਂ ਤੋਂ, ਪ੍ਰਾਪਤ ਕੀਤੀਆਂ ਹੋਈਆਂ ਚੀਜ਼ਾਂ ਤੋਂ, ਤਾਂ ਅੱਗੇ ਜਾ ਕੇ ਜਿੱਥੇ ਵੀ ਨਿਕਲੋਗੇ ਨਾ ਤੁਸੀਂ, ਤਾਂ ਤੁਸੀਂ ਖੁਸ਼ੀ ਹੀ ਮਹਿਸੂਸ ਕਰਨੀ ਹੈ। ਕੋਈ ਬੰਦਾ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਯਾਰ ਇਹਦਾ ਤਾਂ ਪਤਾ ਨਹੀਂ ਕੀ ਬਣਨਾ, ਯਾਰ ਇਹ ਤਾਂ ਦੁਖੀ ਹੀ ਰਹਿੰਦਾ ਹਮੇਸ਼ਾ। ਫਿਰ ਆਪਾਂ ਨੂੰ ਕੋਈ ਇਹ ਨਹੀਂ ਕਹਿ ਸਕਦਾ, ਕਿਉਂਕਿ ਆਪਾਂ ਖੁਦ ਦੇ ਨਾਲ ਸੰਤੁਸ਼ਟ ਹਾਂ।
ਜੀ, ਗੱਲ ਇਹ ਵੀ ਆ ਜਾਂਦੀ ਹੈ ਗੁਰਸ਼ਰਨ, ਕਹਿੰਦੇ ਆ ਕਿ ਜੇ ਅਸੀਂ ਖੁਦ ਨੂੰ ਪਿਆਰ ਕਰਾਂਗੇ ਤਾਂ ਹੀ ਤੁਹਾਨੂੰ ਕੋਈ ਦੂਜਾ ਪਿਆਰ ਕਰੇਗਾ ਨਾ। ਜੇ ਅਸੀਂ ਆਪਣੇ ਆਪ ਨੂੰ ਹੀ ਨਹੀਂ ਪਛਾਣ ਸਕਾਂਗੇ ਕਿ ਸਾਡੀ ਖੁਸ਼ੀ ਕੀ ਆ, ਸਾਡਾ ਦੁੱਖ ਦੇ ਨਾਲ ਕਿੰਨਾ ਕੁ ਲਿੰਕ ਆ ਤੇ ਅਸੀਂ ਦੁੱਖ ਨੂੰ ਕਿਵੇਂ ਮਹਿਸੂਸ ਕਰ ਰਹੇ ਹਾਂ, ਸੁੱਖ ਨੂੰ ਕਿਵੇਂ ਮਾਣ ਰਹੇ ਹਾਂ, ਹਨਾ। ਜੇ ਅਸੀਂ ਇਸੇ ਚੀਜ਼ ਨੂੰ ਨਹੀਂ ਸਮਝ ਪਾ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਦੂਸਰਾ ਵੀ ਸਾਨੂੰ ਨਹੀਂ ਸਮਝ ਸਕਦਾ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਆਪ ਦੇ ਵਿੱਚ ਪਹਿਲਾਂ ਹੰਢਾਵਾਂਗੇ, ਆਪਣੇ ਆਪ ਦੇ ਵਿੱਚ ਪਹਿਲਾਂ ਸਮਝਾਂਗੇ, ਤਾਂ ਤਾਂ ਹੀ ਦੂਜਾ ਸਾਨੂੰ ਜਲਦੀ ਸਮਝੇਗਾ ਕਿ ਆਖਿਰ ਇਹ ਕਿਸ ਤਰੀਕੇ ਦੇ ਨਾਲ ਗੱਲ ਕਰ ਰਿਹਾ ਜਾਂ ਫਿਰ ਇਹ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ।
ਦੇਖੋ, ਸੁੱਖ ਅਤੇ ਦੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ, ਇਹ ਸਿੱਕੇ ਦੇ ਦੋ ਪਹਿਲੂ ਨੇ। ਭਾਵੇਂ ਆਪਾਂ ਕਹੀਏ ਕਿ ਨਹੀਂ ਅਸੀਂ ਇੱਕ ਪਾਸਾ ਹੀ ਉੱਪਰ ਰੱਖਾਂਗੇ, ਸੁੱਖ ਵਾਲਾ ਪਾਸਾ ਅਸੀਂ ਉੱਪਰ ਰੱਖ ਲਿਆ ਮਰਜ਼ੀ ਦੇ ਨਾਲ, ਪਰ ਉਹ ਹੌਲੀ ਹੌਲੀ ਕਰਦਾ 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 ਦੂਸਰਾ ਪਾਸਾ ਸਾਹਮਣੇ ਆਣਾ ਹੀ ਹੈ। ਸੁੱਖ ਤੋਂ ਬਾਅਦ ਦੁੱਖ ਆਣਾ ਯਕੀਨਨ ਹੈ। ਪਰ ਤੁਸੀਂ ਕਿਹਾ ਕਿ ਅਸੀਂ ਇਹਨੂੰ ਕਿਵੇਂ ਹੰਢਾ ਰਹੇ ਹਾਂ, ਇਹ ਆਪਣੇ ਤੇ ਡਿਪੈਂਡ ਕਰਦਾ ਹੈ ਤੇ ਦੂਸਰੇ ਬੰਦੇ ਸਾਨੂੰ ਇਸ ਤੋਂ ਹੀ ਜੱਜ ਕਰਦੇ ਨੇ ਕਿ ਇਹਨੇ ਆਪਣੇ ਅੰਦਰ ਕਿੰਨਾ ਕੁਝ ਸਮਾਇਆ ਹੋਇਆ। ਹੁਣ ਜੇ ਆਪਾਂ ਉਹਨਾਂ ਲੋਕਾਂ ਦੇ ਵਿਚਾਰਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਅੰਦਰ ਬਹੁਤ ਹੀ ਜ਼ਿਆਦਾ ਉਥਲ-ਪੁਥਲ ਮਚੀ ਹੋਈ ਹੈ, ਜਿਹੜੇ ਨਿਤ ਦਿਨ ਵੀਡੀਓਜ਼ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਜਾਂ ਫਿਰ ਕਿਤਾਬਾਂ ਦੇ ਵਿੱਚ ਕੁਝ ਨਾ ਕੁਝ ਇਹੋ ਜਿਹਾ ਲਿਖ ਦਿੰਦੇ ਨੇ ਜੋ ਕਿ ਕੰਟਰੋਵਰਸੀ ਦਾ ਕਾਰਨ ਬਣ ਜਾਂਦਾ। ਇੱਥੋਂ ਉਹ ਚੀਜ਼ਾਂ ਦਾ ਪਤਾ ਲੱਗਦਾ ਹੈ ਵੀ ਉਹਨਾਂ ਦੇ ਅੰਦਰ ਨਾ ਕੁਝ ਚੱਲ ਰਿਹਾ ਲਗਾਤਾਰ, ਜਿਸ ਨੂੰ ਉਹ ਜਾਂ ਤਾਂ ਆਪਣੇ ਅੰਦਰ ਸਮਾ ਨਹੀਂ ਪਾ ਰਹੇ ਜਾਂ ਫਿਰ ਉਸ ਤਰੀਕੇ ਦੇ ਨਾਲ ਬਾਹਰ ਨਹੀਂ ਕੱਢ ਪਾ ਰਹੇ ਜਿਵੇਂ ਲੋਕ ਉਹ ਚੀਜ਼ ਨੂੰ ਸਮਝ ਸਕਣ। ਇਸ ਕਰਕੇ ਹੀ ਅਗਰੈਸ਼ਨ ਆਉਂਦਾ ਹੈ, ਇਸ ਕਰਕੇ ਹੀ ਗੁੱਸਾ ਹੁੰਦਾ ਕੋਈ ਵੀ ਵਿਅਕਤੀ ਵੀ ਮੈਂ ਕਹਿਣਾ ਕੀ ਚਾਹ ਰਿਹਾ, ਇਹਨਾਂ ਨੂੰ ਸਮਝ ਕੀ ਆ ਰਿਹਾ ਤੇ ਮੈਂ ਇਹਨੂੰ ਕਹਾਂ ਕਿਵੇਂ ਹੁਣ। ਫਿਰ ਇਸ ਕਰਕੇ ਜਿਹੋ ਜਿਹੇ ਸ਼ਬਦ, ਜਿਹੋ ਜਿਹੀਆਂ ਗੱਲਾਂ ਤੇ ਵਿਚਾਰ ਸਾਡੇ ਕੋਲ ਆਉਂਦੇ ਨੇ, ਅਸੀਂ ਠਾਹ ਦੇ ਕੇ ਦੂਸਰੇ ਦੀ ਪਲੇਟ ਦੇ ਵਿੱਚ ਪਰੋਸ ਦਿੰਦੇ ਹਾਂ ਵੀ ਚੱਕ ਆਹ ਗੱਲ ਸੀਗੀ।
ਪਰ ਇੱਥੇ ਹੀ ਸਾਨੂੰ ਸਾਵਧਾਨੀ ਦੇ ਨਾਲ ਚੱਲਣਾ ਪਵੇਗਾ। ਜਦੋਂ ਸਾਡੇ ਤੇ ਕੋਈ ਦੁੱਖ ਆਇਆ ਤਾਂ ਸਾਨੂੰ ਉਹ ਚੀਜ਼ਾਂ ਸਮਝਣੀਆਂ ਪੈਣਗੀਆਂ ਕਿ ਜੇ ਅਸੀਂ ਦੁਨੀਆ ਦੇ ਵਿੱਚ ਆਏ ਹਾਂ ਤਾਂ ਉਹ ਸਭ ਕੁਝ, ਜੋ ਕੁਝ ਵੀ ਇਸ ਦੁਨੀਆ ਦੇ ਵਿੱਚ ਵਾਪਰ ਰਿਹਾ, ਉਹ ਸਾਡੇ ਨਾਲ ਕਦੇ ਵੀ ਵਾਪਰ ਸਕਦਾ। ਇਸ ਕਰਕੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ ਹਰ ਤਰ੍ਹਾਂ ਦੇ ਦੁੱਖ ਦੇ ਲਈ ਵੀ। ਆਪਾਂ ਖੁਸ਼ੀਆਂ ਤਾਂ ਮਾਣਨਾ ਚਾਹੁੰਦੇ ਹਾਂ, ਸੁੱਖ ਤਾਂ ਚਾਹੁੰਦੇ ਹਾਂ ਕਿ ਸਾਡੀ ਝੋਲੀ ਦੇ ਵਿੱਚ ਸਾਰੇ ਸੁੱਖ ਪੈ ਜਾਣ। ਦੁੱਖ ਨੂੰ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਮੇਰੇ ਤੱਕ ਇਹ ਪਹੁੰਚੇ, ਪਰ ਆਉਣਾ ਤਾਂ ਦੁੱਖ ਵੀ ਹੈ ਤੇ ਆਉਣਾ ਸੁੱਖ ਵੀ ਹੈ। ਇਹਨਾਂ ਦੋਵੇਂ ਹਾਲਾਤਾਂ ਦੇ ਵਿੱਚ ਸਾਨੂੰ ਖੁਦ ਨੂੰ ਸਮਝਾਉਣਾ ਪਵੇਗਾ। ਦੂਸਰੇ ਨੂੰ ਹੌਸਲਾ ਦੇਣਾ ਪ੍ਰਤੀ ਬਹੁਤ ਸੌਖਾ ਹੁੰਦਾ ਹੈ, ਆਪਾਂ ਕਹਿ ਵੀ ਦਿੰਦੇ ਹਾਂ ਕਿ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹਰੇਕ ਨਾਲ ਹੀ ਹੁੰਦਾ ਹੈ। ਪਰ ਜਿਨ੍ਹਾਂ ਬੱਚਿਆਂ ਤੇ ਜਾਂ ਜਿਨ੍ਹਾਂ ਮਾਪਿਓ ਤੇ ਇਹੋ ਜਿਹੀ ਬਿਪਤਾ ਆਉਂਦੀ ਹੈ, ਜਿਹੜੇ ਘਰ ਦੇ ਵਿੱਚ ਦੁੱਖ ਆਉਂਦਾ ਹੈ ਨਾ, ਉਹਨਾਂ ਨੂੰ ਹੀ ਪਤਾ ਹੁੰਦਾ ਹੈ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਜੇਕਰ ਕੋਈ ਛੋਟਾ ਬੱਚਾ ਹੈ ਤੇ ਉਹਦੇ ਮਾਪੇ ਚਲੇ ਜਾਣ, ਉਹਦੀ ਉਮਰ ਸਾਰੀ ਜ਼ਿੰਦਗੀ ਦੇ ਲਈ ਕਿਹੜੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਚਲੀ ਜਾਂਦੀ ਹੈ ਨਾ, ਉਹ ਬੱਚਾ ਹੀ ਜਾਣ ਸਕਦਾ। ਇਸੇ ਤਰ੍ਹਾਂ ਹੀ ਜੇਕਰ ਕਿਸੇ ਮਾਪਿਓ ਦੀ ਇਕਲੌਤਾ ਧੀ ਜਾਂ ਪੁੱਤ ਹੈ, ਜੇ ਉਹ ਚਲਾ ਜਾਵੇ, ਜਵਾਨ ਬੱਚਾ ਘਰ ਤੋਂ ਚਲਾ ਜਾਵੇ, ਤਾਂ ਮਾਪਿਓ ਨੂੰ ਹੀ ਪਤਾ ਹੁੰਦਾ ਹੈ ਕਿ ਉਹ ਇੱਕ ਇੱਕ ਪਲ ਕਿਵੇਂ ਸਾਹ ਲੈ ਰਹੇ ਨੇ। ਉਸ ਬੱਚੇ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਉਹਦਾ ਸਮਾਨ, ਉਹਦਾ ਘਰ ਪਰਿਵਾਰ, ਉਹਦਾ ਜਨਮ ਦਿਨ, ਹਰ ਦਿਨ ਉਹਨਾਂ ਦੇ ਲਈ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਹੁਣ ਅਸੀਂ ਕੀ ਕਰੀਏ। ਤਾਂ ਦੁੱਖ ਅਤੇ ਸੁੱਖ ਦੋਵੇਂ ਚੀਜ਼ਾਂ ਹਰੇਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਇਹਨਾਂ ਨੂੰ ਬਸ ਝੇਲਣਾ ਤੇ ਇਸ ਦੇ ਰਸਤੇ ਤੋਂ ਹੁੰਦੇ ਹੋਏ ਅੱਗੇ ਨਿਕਲਣਾ ਜ਼ਰੂਰੀ ਹੁੰਦਾ ਹੈ। ਕਿਹਾ ਜਾਂਦਾ ਨਾ ਕਿ ਜਦੋਂ ਕੋਈ ਬੜਾ ਹੀ ਜ਼ਿਆਦਾ ਦੁਖੀ ਹੋਵੇ ਤੇ ਉਸ ਤੋਂ ਬਾਅਦ ਰੋ ਲੈਂਦਾ, ਉਹ ਰੋਣ ਤੋਂ ਬਾਅਦ ਜਦੋਂ ਉਹ ਚੁੱਪ ਹੁੰਦਾ ਨਾ, ਉਹ ਇੰਜ ਹੁੰਦਾ ਜਿਵੇਂ ਕਿ ਸਾਰੇ ਬੱਦਲ ਸਾਫ਼ ਹੋ ਗਏ। ਪਹਿਲਾਂ ਬੱਦਲਵਾਈ ਸੀ, ਮੀਂਹ ਪੈ ਗਿਆ ਤੇ ਸ਼ਾਂਤ ਬੱਦਲ ਹੋਏ ਹੋਏ ਹੁੰਦੇ ਨੇ ਨਾ, ਉਵੇਂ ਦਾ ਉਹ ਵਿਅਕਤੀ ਹੋ ਜਾਂਦਾ, ਹਲਕਾ ਹੋ ਜਾਂਦਾ।
ਪਰ ਗੁਰਸ਼ਰਨ, ਜੇ ਆਪਾਂ ਖੁਦ ਨੂੰ ਹਿੰਮਤ ਦਵਾਂਗੇ ਨਾ, ਤਾਂ ਇਹ ਚੀਜ਼ਾਂ ਵੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰੋਣ ਤੋਂ ਬਾਅਦ ਇਨਸਾਨ ਦੇ ਵਿੱਚ ਉਹ ਜਿਹੜਾ ਅੰਦਰ ਗੁਬਾਰ ਬਣਿਆ ਹੁੰਦਾ ਹੈ ਗੱਲਾਂ ਦਾ, ਵਿਚਾਰਾਂ ਦਾ, ਇਮੋਸ਼ਨਸ ਇਕੱਠੇ ਹੋਏ ਹੁੰਦੇ ਆ, ਉਹ ਜਦੋਂ ਨਿਕਲ ਜਾਂਦੇ ਆ, ਵਹਿ ਜਾਂਦੇ ਆ, ਤਾਂ ਉਹ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਸਾਨੂੰ ਸੰਤੁਸ਼ਟੀ ਦੇ ਦਿੰਦੇ ਆ ਕਿ ਆਖਿਰ ਸਾਡੇ ਮਨ ਤੇ ਜੋ ਬੋਝ ਸੀਗਾ ਉਹ ਹਲਕਾ ਹੋ ਗਿਆ। ਮੈਂ ਇੱਕ ਚੀਜ਼ ਸੁਣੀ ਸੀਗੀ, ਕਹਿੰਦੇ ਕਿ ਜਦੋਂ ਇਨਸਾਨ ਰੋਂਦਾ ਹੈ ਨਾ, ਤਾਂ ਉਸ ਦੇ ਵਿੱਚ 99% ਉਹਦੀ ਫੀਲਿੰਗ ਹੁੰਦੀ ਆ, ਇਮੋਸ਼ਨਸ ਹੁੰਦੇ ਆ, 1% ਸਿਰਫ ਪਾਣੀ ਹੁੰਦਾ ਹੈ। ਪਰ ਇਸ ਦੇ ਵਿੱਚ ਉਹਦਾ ਕਿੰਨਾ ਕੁਝ ਵਹਿ ਜਾਂਦਾ ਹੈ, ਕਿੰਨਾ ਉਹਦਾ ਗੁੱਸਾ ਵਹਿ ਜਾਂਦਾ ਹੈ, ਕਿੰਨਾ ਉਹਦਾ ਕਿਸੇ ਗੱਲ ਨੂੰ ਲੈ ਕੇ ਜਦੋਂ ਉਹ ਡੀਮੋਟੀਵੇਟ ਹੁੰਦਾ ਹੈ ਤੇ ਉਹ ਸਾਰਾ ਕੁਝ ਨਿਕਲ ਜਾਂਦਾ ਹੈ। ਪਰ ਉਸ ਤੋਂ ਬਾਅਦ ਉਹ ਕਈ ਵਾਰ ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦਾ ਹੈ। ਤੇ ਜਦੋਂ ਹੌਲਾ ਮਹਿਸੂਸ ਕਰਦਾ ਹੈ ਤਾਂ ਉਸ ਨੂੰ ਕਈ ਵਾਰ ਨਾ ਕੋਈ ਰਸਤਾ ਦਿਖ ਜਾਂਦਾ ਹੈ ਕਿ ਮੈਂ ਹੁਣ ਕਰਨਾ ਕੀ ਹੈ, ਕਿਉਂਕਿ ਉਸ ਤੇ ਇੱਕ ਬੋਝ ਹਲਕਾ ਹੋ ਗਿਆ।
ਪਰ ਇਹ ਵੀ ਕਾਰਨ ਬਣਦਾ ਹੈ ਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਅਸੀਂ ਜ਼ਿਆਦਾ ਹੀ ਇਸ ਚੀਜ਼ ਦੇ ਵਿੱਚ ਫਸ ਜਾਂਦੇ ਹਾਂ ਕਿ ਹਰ ਪਲ ਰੋਈ ਜਾਂਦੇ ਹਾਂ, ਹਰ ਪਲ ਆਪਣੇ ਆਪ ਨੂੰ ਕੋਸੀ ਜਾਂਦੇ ਹਾਂ, ਦੁੱਖ ਨੂੰ ਇੰਨਾ ਜ਼ਿਆਦਾ ਮਹਿਸੂਸ ਕਰ ਲੈਂਦੇ ਹਾਂ ਕਿ ਇਹੀ ਹੁਣ ਸਾਡੀ ਜ਼ਿੰਦਗੀ ਦੇ ਵਿੱਚ ਰਹਿ ਗਿਆ ਕਿ ਸੁੱਖ ਪਤਾ ਨਹੀਂ ਕਦੋਂ ਆਏਗਾ। ਪਰ ਤੁਸੀਂ ਇਸ ਚੀਜ਼ ਨੂੰ ਕਿਵੇਂ ਸੋਚਦੇ ਹੋ ਕਿ ਸਾਨੂੰ ਨਿਕਲਣਾ ਕਿਵੇਂ ਚਾਹੀਦਾ ਹੈ ਇਸ ਚੀਜ਼ਾਂ ਦੇ ਵਿੱਚ ਵੀ? ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਹਿੰਮਤ ਨਹੀਂ ਹਾਰਨੀ ਚਾਹੀਦੀ, ਕਿਉਂਕਿ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਐਦਾਂ ਦੀ ਨਹੀਂ ਆ ਜੋ ਸੰਭਵ ਨਾ ਹੋ ਸਕੇ। ਹਰ ਇੱਕ ਚੀਜ਼ ਸੰਭਵ ਹੈ, ਪਰ ਸਾਨੂੰ ਹਿੰਮਤ ਰੱਖਣੀ ਚਾਹੀਦੀ ਹੈ। ਪਰ ਉਹ ਹਿੰਮਤ ਆਵੇਗੀ ਕਿਵੇਂ? ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਸਾਡਾ ਜੋ ਆਲਾ ਦੁਆਲਾ ਆ, ਉਹ ਸਾਨੂੰ ਡੀਮੋਟੀਵੇਟ ਕਰ ਦਿੰਦਾ ਹੈ ਜਾਂ ਫਿਰ ਕਹਿ ਦਿੰਦਾ ਕਿ ਤੇਰੇ ਇਹ ਬਸ ਦੀ ਗੱਲ ਨਹੀਂ ਆ, ਤੂੰ ਇਹ ਨਹੀਂ ਕਰ ਸਕਦਾ, ਜਾਂ ਫਿਰ ਉਹਨੂੰ ਕਈ ਵਾਰ ਇਦਾਂ ਟਰੀਟ ਕਰ ਦਿੰਦੇ ਆ ਜਾਂ ਫਿਰ ਉਹਨੂੰ ਇਸ ਚੀਜ਼ 'ਚ ਇੰਨਾ ਫਸਾ ਦਿੰਦੇ ਆ ਕਿ ਉਹ ਆਪਣੀ ਜਾਨ ਤੱਕ ਲੈਣ ਤੱਕ ਚਲੇ ਜਾਂਦਾ ਹੈ। ਪਰ ਕੀ ਲੱਗਦਾ ਹੈ ਕਿ ਜਦੋਂ ਇਦਾਂ ਦੇ ਹਾਲਾਤ ਬਣਨ ਤਾਂ ਸਾਨੂੰ ਉੱਥੇ ਕੀ ਕਰਨਾ ਚਾਹੀਦਾ ਹੈ?
ਪਰ ਜਦੋਂ ਵੀ ਆਪਾਂ ਦੁੱਖ ਦੇ ਵਿੱਚ ਘਿਰੇ ਹੁੰਨੇ ਆ ਨਾ, ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਉਦੋਂ। ਨਾ ਸਾਨੂੰ ਕੋਈ ਕੰਮ ਕਰਨਾ ਚੰਗਾ ਲੱਗਦਾ, ਨਾ ਕਿਸੇ ਇਨਸਾਨ ਦੇ ਨਾਲ ਗੱਲਬਾਤ ਕਰਨਾ ਚੰਗਾ ਲੱਗਦਾ। ਅਸੀਂ ਇਕੱਲੇ ਹੀ ਕਟੇ ਕਟੇ ਜੇ ਰਹਿਣ ਲੱਗ ਪੈਂਦੇ ਆ ਕਿ ਸਾਨੂੰ ਕੋਈ ਬੁਲਾਵੇ ਵੀ ਨਾ। ਜਿਹੜਾ ਅਸਲ ਗੱਲ ਹੁੰਦੀ ਹੈ, ਸਾਡੇ ਅੰਦਰ ਚੱਲ ਰਹੀ ਹੁੰਦੀ ਹੈ, ਅਸੀਂ ਉਹ ਕਿਸੇ ਨਾਲ ਕਰ ਨਹੀਂ ਪਾਉਂਦੇ, ਤੇ ਕੋਈ ਦੂਸਰਾ ਸਾਨੂੰ ਕਿਵੇਂ ਸਮਝੇ ਵੀ ਇਹਨੂੰ ਕਿਸੇ ਹੋਰ ਗੱਲ ਦੀ ਪਰੇਸ਼ਾਨੀ ਹੈ। ਉਹ ਹਾਵ ਭਾਵ ਦੇਖ ਕੇ ਇੱਕ ਦੋ ਵਾਰ ਕਹਿੰਦਾ ਜ਼ਰੂਰ ਹੈ ਵੀ ਕੋਈ ਗੱਲ ਹੈ ਤਾਂ ਸਾਨੂੰ ਦੱਸ, ਪਰ ਆਪਾਂ ਆਪਣੀ ਉਲਝਣਾਂ ਦੇ ਵਿੱਚ ਇੰਨੇ ਜ਼ਿਆਦਾ ਉਲਝੇ ਹੁੰਨੇ ਹਾਂ, ਅੰਦਰੋਂ ਇੰਨੇ ਦੁਖੀ ਹੁੰਨੇ ਹਾਂ, ਆਪਾਂ ਇਹ ਸੋਚਦੇ ਹਾਂ ਕਿ ਯਾਰ ਇਹਨੇ ਕਿਹੜਾ ਸਮਝ ਲੈਣਾ, ਛੱਡ ਪਰਾਂ। ਆਪਾਂ ਉਹਨੂੰ ਕਹਿੰਦੇ ਨਹੀਂ, ਕੋਈ ਗੱਲ ਨਹੀਂ ਹੈਗੀ। ਪਰ ਹੁਣ ਇਸ ਰਸਤੇ ਤੇ ਆ ਕੇ ਅਸੀਂ ਆਪਣੇ ਆਪ ਨੂੰ ਕੱਢੀਏ ਕਿਵੇਂ? ਦਿਮਾਗ ਹੈ ਨਾ ਜਿਹੜਾ ਸਾਡਾ, ਇਹ ਸਭ ਤੋਂ ਵੱਡੀ ਚੀਜ਼ ਹੈ ਦੁਨੀਆ ਦੀ ਜਿਹੜੀ ਹਰੇਕ ਦੇ ਕੋਲ ਹੈਗੀ, ਸਭ ਤੋਂ ਵੱਡੀ ਪਾਵਰ ਹੈ। ਜਾਨਵਰਾਂ ਤੇ ਇਨਸਾਨਾਂ ਦੇ ਵਿੱਚ ਇਹੀ ਫਰਕ ਕਿਹਾ ਜਾਂਦਾ ਹੈ ਕਿ ਮਨੁੱਖ ਦੇ ਕੋਲ ਵਿਚਾਰ ਨੇ, ਇਸੇ ਕਰਕੇ ਉਹ ਉਹਨਾਂ ਤੋਂ ਭਿੰਨ ਹੈ। ਤੇ ਵਿਚਾਰ ਸਾਨੂੰ ਇਹੋ ਜਿਹਾ ਆਪਣੇ ਆਲੇ ਦੁਆਲੇ ਘੁਮਾਉਂਦੇ ਰਹਿੰਦੇ ਨੇ ਨਾ ਕਿ ਅਸੀਂ ਮਿੰਟਾਂ ਦੇ ਵਿੱਚ ਕੋਈ ਗੱਲ ਸੋਚ ਕੇ ਹੱਸ ਪੈਂਦੇ ਹਾਂ, ਮਿੰਟਾਂ ਦੇ ਵਿੱਚ ਹੀ ਕੋਈ ਵਿਚਾਰ ਸਾਨੂੰ ਇੰਨਾ ਡੂੰਘਾ ਲੈ ਜਾਂਦਾ ਹੈ ਕਿ ਅਸੀਂ ਕਹਿੰਦੇ ਹਾਂ ਕਿ ਯਾਰ ਕਿੰਨਾ ਮਾੜਾ ਹੋ ਰਿਹਾ ਸਾਡੇ ਨਾਲ, ਜਦੋਂ ਕਿ ਕਈ ਵਾਰੀ ਹੋ ਵੀ ਨਹੀਂ ਰਿਹਾ ਹੁੰਦਾ। ਤਾਂ ਇਹਨਾਂ ਵਿਚਾਰਾਂ ਦੇ ਨਾਲ ਡੀਲ ਕਰਦੇ ਕਰਦੇ ਨਾ ਅਸੀਂ ਆਪਣੇ ਦੁੱਖ ਨੂੰ ਘਟਾ ਸਕਦੇ ਹਾਂ। ਹਾਂ, ਕਈ ਵਾਰੀ ਤਾਂ ਅਣਹੋਣੀ ਹੀ ਇਹੋ ਜਿਹੀ ਹੋ ਗਈ ਕਿ ਜਦੋਂ ਆਪਾਂ ਉਸ ਦੁੱਖ ਨੂੰ ਨਿਕਲਣ ਦੇ ਵਿੱਚੋਂ ਆਪਾਂ ਨੂੰ ਟਾਈਮ ਲੱਗਣਾ ਹੀ ਲੱਗਣਾ ਹੈ। ਜੇ ਕੋਈ ਬੰਦਾ ਘਰ ਤੋਂ ਚਲਾ ਗਿਆ, ਜਿਵੇਂ ਮੰਨ ਲਓ ਕਿਸੇ ਪਤੀ ਪਤਨੀ ਦਾ ਰਿਸ਼ਤੇ ਨੂੰ ਲੈ ਲਓ, ਜਾਂ ਫਿਰ ਘਰ ਦੇ ਵਿੱਚ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੋ ਗਈ ਜੋ ਕਿਸੇ ਨੇ ਸੋਚੀ ਨਹੀਂ ਸੀ, ਤਾਂ ਉਸ ਸਮੇਂ ਦੇ ਵਿੱਚੋਂ ਨਿਕਲਣ ਦੇ ਲਈ ਸਾਨੂੰ ਯਕੀਨਨ ਟਾਈਮ ਲੱਗੇਗਾ। ਕਹਿੰਦੇ ਨੇ ਨਾ, ਟਾਈਮ ਹੀ ਸਾਰੇ ਜ਼ਖਮ ਭਰ ਦਿੰਦਾ ਹੈ। ਤਾਂ ਉੱਥੇ ਤੁਹਾਨੂੰ ਇੱਕ ਲੰਮਾ ਟਾਈਮ ਚਾਹੀਦਾ ਹੁੰਦਾ ਹੈ। ਪਰ ਆਪਣੇ ਆਪ ਨੂੰ ਤੁਸੀਂ ਇੰਨਾ ਕੁ ਸਥਿਰ ਰੱਖੋ ਕਿ ਨਾਲ ਨਾਲ ਤੁਸੀਂ ਰੱਬ ਨੂੰ ਯਾਦ ਕਰਦੇ ਰਹੋ ਕਿ ਹਾਂ, ਇਹ ਚੀਜ਼ ਠੀਕ ਹੈ, ਹੋਣੀ ਸੀ, ਪਰ ਮੈਂ ਸੋਚਿਆ ਨਹੀਂ ਸੀ ਮੇਰੇ ਨਾਲ ਵੀ ਹੋ ਜਾਣੀ ਹੈ, ਪਰ ਹੋ ਗਈ। ਇਸ ਮੌਕੇ ਤੇ ਆਪਾਂ ਲੋਕਾਂ ਦਾ ਸਹਾਰਾ ਬਣ ਸਕਦੇ ਹਾਂ। ਤੁਸੀਂ ਕਿਹਾ ਕਿ ਲੋਕ ਹੀ ਨੈਗੇਟਿਵ ਕਰ ਦਿੰਦੇ ਨੇ, ਪਰ ਕੁਝ ਲੋਕ ਜ਼ਰੂਰ ਹੁੰਦੇ ਨੇ ਸਾਡੇ ਦੁੱਖ ਨੂੰ ਸਮਝਣ ਵਾਲੇ। ਉਹਨਾਂ ਦੇ ਸੰਪਰਕ ਦੇ ਵਿੱਚ ਆਓ ਅਤੇ ਆਪਣੇ ਆਪ ਨੂੰ ਪੋਜ਼ਿਟਿਵ ਰੱਖਣ ਦੇ ਲਈ ਉਹ ਚੀਜ਼ਾਂ ਕਰੋ ਜੋ ਤੁਹਾਨੂੰ ਠੀਕ ਲੱਗਦੀਆਂ ਨੇ।
ਇਹ ਨਹੀਂ ਕਿ ਆਪਾਂ ਕਹੀਏ ਕਿ ਹੁਣ ਸਭ ਕੁਝ ਖਤਮ ਹੋ ਚੁੱਕਿਆ ਹੈ। ਆਪਾਂ ਦੇਖਿਆ ਹੈ ਕਿ ਦੁਨੀਆ ਦੇ ਵਿੱਚ ਇਹੋ ਜਿਹੀ ਹੁਣ ਤੱਕ ਕੋਈ ਗੱਲ ਨਹੀਂ ਹੋਈ, ਕੋਈ ਚੀਜ਼ ਨਹੀਂ ਹੋਈ ਜੋ ਕਿਸੇ ਹੋਰ ਦੇ ਨਾਲ ਨਾ ਵਾਪਰੀ ਹੋਵੇ। ਸਭ ਕੁਝ ਹੋ ਚੁੱਕਿਆ ਹੈ ਪ੍ਰਦੀਪ, ਮਾੜੇ ਤੋਂ ਮਾੜਾ ਆਪਾਂ ਕੋਈ ਵੀ ਘਟਨਾ ਸੋਚ ਲਈਏ, ਸਭ ਕੁਝ ਇਸ ਦੁਨੀਆ ਦੇ ਵਿੱਚ ਹੋ ਚੁੱਕਿਆ ਹੈ, ਫਿਰ ਵੀ ਦੁਨੀਆ ਤਾਂ ਚੱਲ ਰਹੀ ਹੈ ਨਾ। ਇਹੀ ਦੇਖਦੇ ਹੋਏ ਆਪਾਂ ਨੂੰ ਵੀ ਇਹੀ ਕਰਨਾ ਪੈਣਾ ਹੈ ਕਿ ਇਹ ਦੁਨੀਆ ਤੇ ਇਹ ਜ਼ਿੰਦਗੀ ਇਦਾਂ ਹੀ ਚੱਲਦੀ ਰਹਿਣੀ ਹੈ, ਪਰ ਜ਼ਰੂਰੀ ਹੈ ਕਿ ਜੇ ਸਾਡੇ ਤੇ ਕੋਈ ਬਿਪਤਾ ਆਣ ਪਈ ਹੈ ਤਾਂ ਅਸੀਂ ਹੌਸਲਾ ਰੱਖੀਏ, ਹਿੰਮਤ ਰੱਖੀਏ। ਜੇ ਕੋਈ ਦੂਸਰਾ ਸਾਡੇ ਨਾਲ ਦਾ ਵਿਅਕਤੀ ਇਹੋ ਜਿਹੀ ਮੁਸੀਬਤ ਦੇ ਵਿੱਚ ਹੈ ਤਾਂ ਆਪਾਂ ਉਹਦਾ ਸਾਥ ਦੇਈਏ ਅੱਗੇ ਵੱਧ ਕੇ, ਬਜਾਏ ਕਿ ਉਹਨੂੰ ਇਹ ਕਹਿਣ ਦੇ ਕਿ ਕੋਈ ਨਾ, ਤੂੰ ਓਨਾ ਹੀ ਦੁਖੀ ਹੁੰਦਾ ਰਹਿਣਾ ਹਨਾ। ਹਰੇਕ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ, ਉਹਨਾਂ ਦੀਆਂ ਫੀਲਿੰਗਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਹ ਕਿਸ ਹੱਦ ਤੱਕ ਇੱਥੇ ਉਤਰਿਆ ਹੋਇਆ, ਆਪਾਂ ਇਹਨੂੰ ਬਾਹਰ ਕੱਢਣਾ। ਔਰ ਇੱਕ ਦਿਨ ਇਹ ਜਿਹਾ ਆਉਂਦਾ ਹੈ ਕਿ ਆਪਾਂ ਪਿਛਲਾ ਸਾਰਾ ਹੌਲੀ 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 ਭੁੱਲਦੇ ਜਾਂਦੇ ਹਾਂ, ਧੁੰਦਲਾ ਪੈ ਜਾਂਦਾ ਉਹ, ਤੇ ਆਪਾਂ ਇੱਕ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲੈਂਦੇ ਹਾਂ।
ਗੁਰਸ਼ਰਨ, ਤੁਸੀਂ ਦੱਸਿਆ ਕਿ ਸਮਾਂ ਜਿਹੜਾ ਆ ਉਹ ਹਰ ਇੱਕ ਇਨਸਾਨ ਤੇ ਚੰਗਾ ਮਾੜਾ ਜ਼ਰੂਰ ਆਉਂਦਾ ਹੈ ਤੇ ਇਹੀ ਸਮਾਂ ਬਹੁਤ ਬਲਵਾਨ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਘੜੀ ਤੇ ਦੋ ਵਾਰੀ ਟਾਈਮ ਜ਼ਰੂਰ ਆਉਂਦਾ ਹੈ, ਤੇ ਇੱਕ ਵਾਰੀ ਦਿਨ ਨੂੰ ਆਉਂਦਾ ਤੇ ਇੱਕ ਵਾਰੀ ਰਾਤ ਨੂੰ ਆਉਂਦਾ ਹੈ। ਸੋ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਹੀ ਰਹਿਣਾ ਚਾਹੀਦਾ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਦੁੱਖ ਸੁੱਖ ਹੈ ਉਹਨੂੰ ਇਸ ਤਰੀਕੇ ਦੇ ਨਾਲ ਮਾਣਨਾ ਚਾਹੀਦਾ ਹੈ ਕਿ ਜੇ ਸਾਡੇ ਕੋਲ ਅੱਜ ਮਾੜਾ ਸਮਾਂ ਆਇਆ ਤਾਂ ਕੱਲ੍ਹ ਨੂੰ ਚੰਗਾ ਸਮਾਂ ਵੀ ਆਏਗਾ। ਸੋ ਅੱਜ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਆਪਾਂ ਚੰਗੇ ਵਿਚਾਰ ਤੇ ਮਾੜੇ ਵਿਚਾਰਾਂ ਦੀ ਜਿਹੜੀ ਗੱਲ ਕੀਤੀ ਆ, ਬਹੁਤ ਜ਼ਿਆਦਾ ਪੋਜ਼ਿਟਿਵਿਟੀ ਆਉਂਦੀ ਹੈ ਕਿ ਹਾਂ, ਕਿਸ ਤਰੀਕੇ ਦੇ ਨਾਲ ਤੁਸੀਂ ਵਧੀਆ ਸਮਝਾਇਆ ਕਿ ਕਿਵੇਂ ਸਾਨੂੰ ਆਪਣੇ ਵਿਚਾਰਾਂ ਤੇ ਜਿਹੜਾ ਕਾਬੂ ਪਾਉਣਾ ਚਾਹੀਦਾ ਆ, ਕਿਵੇਂ ਸਾਡੇ ਜਿਹੜੇ ਵਿਚਾਰ ਹੋਣੇ ਚਾਹੀਦੇ ਆ, ਕਿਉਂਕਿ ਹਰ ਇੱਕ ਚੀਜ਼ ਨੂੰ ਆਪਾਂ ਨੂੰ ਇਸ ਤਰੀਕੇ ਦੇ ਨਾਲ ਮੰਨਣਾ ਚਾਹੀਦਾ ਹੈ ਕਿ ਇਹ ਜ਼ਿੰਦਗੀ ਦਾ ਹਿੱਸਾ ਹੈ। ਸੋ ਗੁਰਸ਼ਰਨ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਪ੍ਰਦੀਪ।